ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਇਨਸਾਨੀਅਤ ਜਿੰਦਾਬਾਦ ਭਾਈ। ਇੱਕ ਅੱਜ ਟੀਮ ਆਗਾਜ਼ ਵੈਲਫੇਅਰ ਕਲੱਬ ਦੇ ਜਿਹੜੇ ਮੈਂਬਰ ਸੀਗੇ ਨਾ, ਕੁਝ ਮੈਂਬਰ ਸਾਹਿਬਾਨ, ਤੇ ਉੱਥੇ ਗਏ ਸੀ ਭਾਈ, ਜਿਹੜੇ ਆਪਣਾ ਮਿੰਨੀ ਜੰਗਲ ਲਗਾਇਆ ਹੋਇਆ, ਉਹਨੂੰ ਦੇਖਣ ਵਾਸਤੇ ਵੀ ਨਰੇਗਾ ਵਾਲਿਆਂ ਨੇ ਵਧੀਆ ਸਾਫ਼ ਸਫਾਈ ਕਰੀ ਹੈ ਨਾ, ਤੇ ਕੁਝ ਹੋਰ ਵਿਚਾਰ ਵਟਾਂਦਰਾ ਮਾੜਾ ਮੋਟਾ ਕਰਨਾ ਸੀਗਾ। ਤੇ ਇੱਕ ਉੱਥੇ ਨਾ ਦੋ ਕੁੱਤੇ ਲੜਦੇ ਲੜਦੇ ਇੱਕ ਕੁੱਤੇ ਨੇ ਦੂਸਰੇ ਕੁੱਤੇ ਨੂੰ ਨਹਿਰ ਦੇ ਵਿੱਚ ਡੇਗਤਾ। ਤਾਂ ਸਬੱਬ ਦੇਖ ਲਓ ਕਿੱਦਾਂ ਦਾ ਬਣਦਾ ਬਈ। ਉੱਥੇ ਡਾਕਟਰ ਸਾਹਿਬ ਜਿਹੜੇ ਆਪਣੇ ਡਾਕਟਰ ਰਾਮ ਕੁਮਾਰ ਜੀ, ਉਹਨਾਂ ਦੇ ਬੈਗ ਮੋਟਰਸਾਈਕਲ ਦੇ ਉੱਤੇ ਨਾ ਰੱਸੇ ਵੀ ਟੰਗੇ ਹੋਏ ਨੇ ਜੀ ਦੋ। ਤੇ ਕੁਦਰਤੀ ਦੇਖ ਲਓ, ਜਿਹੜਾ ਸਬੱਬ ਹੋਣਾ ਹੁੰਦਾ, ਉਹਦੀ ਜਾਨ ਬਚਣੀ ਹੁੰਦੀ ਹੈ ਨਾ, ਨਹੀਂ ਰੱਸੇ ਵਗੈਰਾ ਦਾ ਪ੍ਰਬੰਧ ਕਰਨਾ ਵੀ ਔਖਾ ਸੀਗਾ। ਤੇ ਉਹ ਰੱਸਾ ਅਸੀਂ ਨੇ ਕੱਢਿਆ ਤੇ ਮੋਟਰਸਾਈਕਲ 'ਚੋਂ ਭੱਜ ਕੇ ਉਹਦੇ ਜੱਦੋ ਜਹਿਦ ਕਰਦੇ ਕਰਦੇ ਕਦੇ ਉਹ ਵੀ ਵਿਚਾਰਾ ਹੰਭ ਗਿਆ ਸੀਗਾ, ਤੁਰਦਾ ਤੁਰਦਾ ਪਾਣੀ ਦੇ ਦੂਸਰੇ ਪਾਸੇ ਤੁਰ ਰਿਹਾ ਸੀਗਾ ਉਹ। ਤੇ ਜੇ ਕਿਤੇ ਇੱਧਰ ਨੂੰ ਪੜਸਾਲ ਕਨੀ ਉਹ ਆ ਜਾਂਦਾ ਤਾਂ ਹੋ ਸਕਦਾ ਵੀ ਉਹਦੀ ਮੌਤ ਹੋ ਜਾਂਦੀ, ਕਿਉਂਕਿ ਕੁਛ ਤਾਂ ਹੰਭ ਗਿਆ ਸੀ, ਕੁਛ ਉਹ ਤੋਂ ਨਿਕਲਿਆ ਨਹੀਂ ਜਾਣਾ ਸੀਗਾ। ਕਦੇ ਇੱਧਰਲੀ ਜਗ੍ਹਾ 'ਤੇ ਰੱਸਾ ਪਾਉਂਦੇ ਸੀ ਜਾ ਕੇ, ਡਰ ਜਾਂਦਾ ਸੀਗਾ, ਕਦੇ ਫਿਰ ਦੂਸਰੀ ਸਾਈਡ 'ਤੇ। ਤੇ ਅੰਤ ਦੇ ਵਿੱਚ ਫਿਰ ਰੱਸਾ ਪੈ ਜਾਂਦਾ। ਡਾਕਟਰ ਸਾਹਿਬ ਕਹਿੰਦੇ ਭਾਈ ਅਸੀਂ ਵਿੱਚ ਉਤਰਦੇ ਹਾਂ, ਉਹ ਆਪਦੇ ਕੱਪੜੇ ਵਗੈਰਾ ਵੀ ਲਾਹ ਦਿੰਦੇ ਨੇ ਤੇ ਐਂਡ 'ਤੇ ਰੱਸਾ ਗਲ 'ਚ ਪੈ ਜਾਂਦਾ ਜੀ, ਉਹਨੂੰ ਬਾਹਰੇ ਕੱਢਿਆ ਜਾਂਦਾ, ਯਾਨੀ ਕਿ ਸਕਸੈਸਫੁੱਲ, ਤੇ ਜਾਨ ਬਚਾਈ ਜਾਂਦੀ ਹੈ ਉਹਦੀ। ਤੇ ਇੱਦਾਂ ਦੇ ਉੱਦਮ ਕਰਨੇ ਚਾਹੀਦੇ ਨੇ ਬਈ। ਬਹੁਤ ਧੰਨਵਾਦ ਹੈ ਸਾਰੀ ਆਗਾਜ਼ ਵੈਲਫੇਅਰ ਕਲੱਬ ਦਾ। ਧੰਨਵਾਦ ਜੀ ਸਾਰਿਆਂ ਦਾ।